ਤਾਂ ਉਹਦੇ ਵਿੱਚ ਬਹੁਤ ਸਾਰੇ ਅਹਿਮ ਫੈਸਲਿਆਂ ਬਾਰੇ ਚਰਚਾ ਹੋਈ ਆ ਔਰ ਮੁਲਾਜ਼ਮਾਂ ਦੀ ਲੰਬੇ ਸਮੇਂ ਤੋਂ ਜੋ ਮੰਗਾਂ ਲਮਕਦੀ ਆ ਰਹੀਆਂ ਵਾ, ਉਹਨਾਂ ਨੂੰ ਲੈ ਕੇ ਵੀ ਚਰਚਾ ਹੋਈ ਆ।
ਔਰ ਉਸ ਮਾਤਾ ਦਾ ਤੁਸੀਂ ਦਰਦ ਸੁਣਦੇ, ਹਾਲ ਸੁਣਦੇ ਵੀ ਅਰਾਊਂਡ ਉੱਨੀ ਸੌ ਸਤਾਨਵੇਂ ਤੋਂ she is working in a corporation. ਅਸੀਂ ਆਪਣੇ ਅੱਧੇ ਕੱਪੜੇ ਉਤਾਰ ਕੇ ਧਰਨਾ ਪ੍ਰਦਰਸ਼ਨ ਕਰਾਂਗੇ ਤਾਂ ਜੋ ਸਰਕਾਰ ਦੇ ਵਿੱਚ ਬੈਠੇ ਸਾਡੇ ਹੀ ਕਈ ਭਰਾ, ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਤੁਸੀਂ ਦਲਿਤਾਂ ਦੀ ਆਵਾਜ਼ ਚੁੱਕਣੀ ਸੀ, ਇਹਨਾਂ ਦੀ ਆਵਾਜ਼ ਬੁਲੰਦ ਕਰਨੀ ਸੀਗੀ।
ਆਉਣ ਵਾਲੇ ਟਾਈਮ ਤੇ ਜਿਹੜੇ ਆ ਸੰਘਰਸ਼ ਕਰਨ ਲਈ ਮਜਬੂਰ ਹੋਣਗੇ। ਔਰ ਮੈਂ ਇੱਕ ਵਾਰੀ ਫੇਰ ਸਾਰੇ ਮੁਲਾਜ਼ਮ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ, ਉਹ ਸਾਰਿਆਂ ਦੀ ਮੰਗਾਂ ਨੂੰ ਲੈ ਕੇ ਚਰਚਾ ਕੀਤੀ ਗਈ ਔਰ ਖਾਸ ਕਰਕੇ ਜਿਹੜੇ ਓਵਰਏਜ ਮੁਲਾਜ਼ਮ ਹੈ ਉਹਨਾਂ ਨੂੰ ਲੈ ਕੇ।
ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਵਾਉਣ ਦੇ ਲਈ Ludhiana ਦੇ ਨਗਰ ਨਿਗਮ ਜ਼ੋਨ ਏ ਮਾਤਾ ਰਾਣੀ ਚੌਂਕ ਦੇ ਵਿੱਚ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਵੱਲੋਂ ਵਿਸ਼ੇਸ਼ ਬੈਠਕ ਦਾ ਆਯੋਜਨ ਚੇਅਰਮੈਨ ਵੀਰ ਸ੍ਰੇਸ਼ਟ ਨਰੇਸ਼ ਧਿੰਗਾਨ ਦੀ ਅਗਵਾਈ ਹੇਠ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕੀ ਦੱਸਿਆ, ਆਓ ਤੁਹਾਨੂੰ ਸੁਣਾਉਂਦੇ ਹਾਂ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਅੱਜ ਨਗਰ ਨਿਗਮ ਕਰਮਚਾਰੀ ਯੂਨੀਅਨ ਦੀ ਇੱਕ ਹੰਗਾਮੀ ਮੀਟਿੰਗ ਜਿਹੜੀ ਆ, ਦਰਜਾ ਚਾਰ ਮੁਲਾਜ਼ਮ ਜਿਹੜੇ ਆ ਵੱਡੀ ਗਿਣਤੀ 'ਚ ਅੱਜ ਸ਼ਾਮਲ ਹੋਏ ਆ, ਲਗਭਗ ਸੈਂਕੜਾਂ ਦੀ ਗਿਣਤੀ 'ਚ। ਤਾਂ ਉਹਦੇ ਵਿੱਚ ਬਹੁਤ ਸਾਰੇ ਅਹਿਮ ਫੈਸਲਿਆਂ ਬਾਰੇ ਚਰਚਾ ਹੋਈ ਆ ਔਰ ਮੁਲਾਜ਼ਮਾਂ ਦੀ ਲੰਬੇ ਸਮੇਂ ਤੋਂ ਜੋ ਮੰਗਾਂ ਲਮਕਦੀ ਆ ਰਹੀਆਂ ਵਾ, ਉਹਨਾਂ ਨੂੰ ਲੈ ਕੇ ਵੀ ਚਰਚਾ ਹੋਈ ਆ, ਜਿਹਦੇ ਵਿੱਚ ਖਾਸ ਕਰਕੇ ਜਿਹੜੇ ਸਫਾਈ ਸੇਵਕ ਹੈ, ਮਾਲੀ ਬੇਲਦਾਰ ਹੈ, ਸੀਵਰਮੈਨ ਹੈ ਔਰ ਦਰਜਾ ਚਾਰ ਦੇ ਜੋ ਹੋਰ ਮੁਲਾਜ਼ਮ ਹੈ, ਉਹ ਸਾਰਿਆਂ ਦੀ ਮੰਗਾਂ ਨੂੰ ਲੈ ਕੇ ਚਰਚਾ ਕੀਤੀ ਗਈ ਔਰ ਖਾਸ ਕਰਕੇ ਜਿਹੜੇ ਓਵਰਏਜ ਮੁਲਾਜ਼ਮ ਹੈ ਉਹਨਾਂ ਨੂੰ ਲੈ ਕੇ, ਕਿਉਂਕਿ ਨਗਰ ਨਿਗਮ Ludhiana ਦੇ ਹਾਊਸ ਵੱਲੋਂ ਸੱਤ ਮਹੀਨੇ ਪਹਿਲਾਂ ਇੱਕ ਮਤਾ ਪਾਸ ਕਰਕੇ ਭੇਜਿਆ ਗਿਆ ਸੀ, ਜਿਹਦੇ ਵਿੱਚ ਬਾਰਾਂ ਸੌ ਛਪੰਜਾ ਮੁਲਾਜ਼ਮ ਸੀ, ਪਰ ਹਾਲੇ ਤੱਕ ਵੀ ਉਹਨਾਂ ਦਾ ਉਹ ਪਾਸ ਹੋ ਹੋ ਕੇ ਨਹੀਂ ਆਇਆ ਗੌਰਮੈਂਟ ਵੱਲੋਂ। ਉਹਨੂੰ ਲੈ ਕੇ ਚਰਚਾ ਹੋਈ ਆ ਔਰ ਆਗਾਮੀ ਯੋਜਨਾਵਾਂ ਦੇ ਉੱਤੇ ਵੀ ਵਿਚਾਰ ਕੀਤਾ ਗਿਆ ਵਾ। ਤਾਂ ਇਸ ਕਰਕੇ ਮੈਂ ਸਮਝਦਾ ਮੈਂ ਕਿ ਜੋ Ludhiana ਦੇ ਐਮ ਐਲ ਏ ਸਾਹਿਬਾਨਾਂ ਨੇ, ਮੇਅਰ ਸਾਹਿਬਾਂ ਸਾਹਿਬਾਂ ਨੇ ਔਰ ਕਮਿਸ਼ਨਰ ਸਾਹਿਬ ਨੇ ਜੋ ਵਾਅਦਾ ਕਰਿਆ ਸੀ ਉਨੱਤੀ ਤਰੀਕ ਦੀ ਮੀਟਿੰਗ ਨੂੰ ਦੇ ਵਿੱਚ, ਉਹ ਮੀਟਿੰਗ 'ਤੇ ਉਹਨਾਂ ਨੂੰ ਖਰੇ ਉਤਰਨਾ ਚਾਹੀਆ ਚਾਹੀਦਾ ਵਾ। ਨਹੀਂ ਤਾਂ ਜਿਹੜੇ ਮੁਲਾਜ਼ਮ ਹੈ ਆਪਸ 'ਚ ਵਿਚਾਰ ਵਟਾਂਦਰਾ ਕਰਕੇ ਆਉਣ ਵਾਲੇ ਟਾਈਮ 'ਤੇ ਜਿਹੜੇ ਆ ਸੰਘਰਸ਼ ਕਰਨ ਲਈ ਮਜਬੂਰ ਹੋਣਗੇ। ਔਰ ਮੈਂ ਇੱਕ ਵਾਰੀ ਫੇਰ ਸਾਰੇ ਮੁਲਾਜ਼ਮ ਸਾਥੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਆਓ ਆਪਾਂ ਸਾਰੇ ਇਕੱਠੇ ਹੋ ਕੇ, ਸਾਰੇ ਮਿਲ ਕੇ ਜੋ ਆਪਣੀ ਡਿਮਾਂਡਾਂ ਵਾ ਉਹਨੂੰ ਪੂਰਾ ਕਰਨ ਲਈ ਜਿੱਥੇ ਅੱਜ ਸੈਂਕੜਿਆਂ ਦੀ ਗਿਣਤੀ 'ਚ ਇਕੱਠੇ ਹੋਏ ਆ, ਅੱਗੇ ਵਾਸਤੇ ਵੀ ਆਪਾਂ ਵੱਡੀ ਗਿਣਤੀ 'ਚ ਇਕੱਠੇ ਹੋਈਏ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਦੇਹ ਸ਼ਵਾਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨ ਟਰੋ।
ਨਾ ਡਰੋ ਅਰਸਿਓਂ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਇੱਕ ਬਹੁਤ ਪੁਰਾਣਾ ਭਜਨ ਅੱਜ ਰਿਪੀਟ ਕੀਤਾ ਸੀ ਕਿ ਅਛੂਤ ਜਨ ਜਲਾਏ ਜਾ ਰਹੇ हैं, ਕਤਲ ਕਰਵਾਏ ਜਾ ਰਹੇ हैं, ਵਕਤ ਆ ਗਿਆ ਹੈ ਤਾਨੋ ਸੀਨਾ, ਐ ਨੌਜਵਾਂ ਨਹੀਂ ਤੋ ਬਚੋਗੇ ਕਭੀ ਨਾ। ਸਾਡੇ ਹੀ ਆਪਣੇ ਜਿਹੜੇ ਕਹਿੰਦੇ ਘਰ ਕਾ ਭੇਦੀ ਲੰਕਾ ਢਾਏ, ਕੁਝ ਐਸੇ ਵਿਭੀਸ਼ਣ ਪੈਦਾ ਹੋ ਗਏ ਆ ਜਿਹੜੇ ਡਿਵਾਈਡ ਐਂਡ ਰੂਲ the policy ਨੂੰ ਚੱਲਦੇ ਆ ਵੀ ਜੇ ਇੱਥੇ ਅੰਗਰੇਜ਼ ਹੀ ਨਹੀਂ ਰਹੇ ਫਿਰ ਰਹਿਣਾ ਤੁਸੀਂ ਵੀ ਨਹੀਂ। ਸੋ ਅੱਜ ਸਪਸ਼ਟ ਤੇ ਕਲੀਅਰ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਜਿਹੜੇ ਚੇਅਰਮੈਨ ਸਾਹਿਬ ਨੇ, ਦਲਿਤਾਂ ਦੀ ਬੁਲੰਦ ਆਵਾਜ਼, ਪੰਜਾਬ ਦੇ ਵਿੱਚ ਨਵੀਂ ਸੋਚ ਨਵੇਂ ਆਯਾਮ ਨੂੰ ਲੈ ਕੇ ਆਉਣ ਵਾਲੇ ਵੀ ਸ਼੍ਰੇਸ਼ਟ ਵੀਰੇਸ਼ ਨਰੇਸ਼ ਧੰਗਾਨ ਜੀ, ਵਿੱਕੀ ਰਹੇਲਾ ਜੀ, ਅਰਜੁਨ ਭੁੰਬਕ ਜੀ, ਸੁਭਾਸ਼ ਸੋਦੇ ਜੀ, ਪਵਨ ਟਾਂਕ ਸਾਹਿਬ, ਸਾਰੇ ਹੀ ਰਾਜਵੀਰ ਚੌਟਾਲਾ ਜੀ, ਇਹ ਸਾਰੇ ਇਕੱਠੇ ਹੋਏ ਆ। ਔਰ ਇਹਨਾਂ ਤੋਂ ਇਲਾਵਾ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਨਗਰ ਨਿਗਮ ਦਰਜਾ ਚਾਰ ਮੁਲਾਜ਼ਮ ਦੇ ਜਿਹੜੇ ਬੇਲਦਾਰ, ਮਾਲੀ, ਕੂੜੇ ਦੀ ਡੋਰ ਟੂ ਡੋਰ ਲਿਫਟਿੰਗ ਕਰਨ ਵਾਲੇ ਔਰ ਜਿਹੜੇ ਓਵਰਏਜ ਮੁਲਾਜ਼ਮਾਂ ਵਿਸ਼ੇਸ਼ ਕਰ ਉਹ ਪਹੁੰਚੇ ਸੀ। ਉਹਨਾਂ 'ਚ ਇੱਕ ਮਾਤਾ ਸੀਗੀ ਔਰ ਉਸ ਮਾਤਾ ਦਾ ਤੁਸੀਂ ਦਰਦ ਸੁਣਦੇ, ਹਾਲ ਸੁਣਦੇ ਵੀ ਅਰਾਊਂਡ ਉੱਨੀ ਸੌ ਸਤਾਨਵੇਂ ਤੋਂ she is working in a corporation. ਤੇ ਸ਼ੇਮ ਔਨ those guys, ਉਹਨਾਂ ਲੋਕਾਂ ਤੇ ਮੈਨੂੰ ਸ਼ਰਮ ਆਉਂਦੀ ਹੈ ਵੀ ਜਿਨ੍ਹਾਂ ਦੇ ਇੱਥੇ ਮੌਜੂਦ ਹੋਣ ਦੇ ਬਾਵਜੂਦ ਕਾਰਪੋਰੇਸ਼ਨ 'ਚ ਉਹ ਮੇਰੀ ਮਾਂ ਪੱਕੀ ਨਹੀਂ ਹੋਈ ਸਤਾਈ ਅਠਾਈ ਸਾਲ ਲਗਾਉਣ ਤੋਂ ਬਾਅਦ। ਕਈ ਐਸੇ ਸਾਡੇ ਭਰਾ ਨੇ ਜਿਨ੍ਹਾਂ ਨੇ ਅਠਾਈ ਅਠਾਈ ਤੀਹ ਤੀਹ ਮੁਲਾਜ਼ਮ ਆਪਣੇ ਘਰਾਂ ਦੇ ਪੱਕੇ ਕਰ ਲਏ। ਕਿੱਡੀ ਬੇਸ਼ਰਮੀ, ਬਾੜ ਹੀ ਖੇਤ ਨੂੰ ਖਾ ਗਈ ਹੈ, ਕਿਸੇ ਨੂੰ ਕੀ ਕਹੀਏ। ਲੇਕਿਨ be careful and be alert, we are coming to you, ਤੁਹਾਡੇ ਕੋਲ ਆ ਰਹੇ ਹਾਂ ਬੜੀ ਜਲਦੀ। ਅਸੀਂ ਥਰੂ ਕਾਨੂੰਨ ਤੁਹਾਨੂੰ ਵੀ ਦੱਸਾਂਗੇ ਕਿ ਆਪਣੇ ਭਰਾਵਾਂ ਦਾ ਹੱਕ ਕਿਵੇਂ ਖਾਈਦਾ ਵਾ। ਸੋ ਅੱਜ ਕਲੀਅਰ ਕੱਟ ਇਹ ਡਿਸੀਜਨ ਲਿੱਤਾ ਗਿਆ ਕਿ ਅਗਰ ਉਨੱਤੀ ਤਰੀਕ ਦੀ ਮੀਟਿੰਗ ਸਾਡੇ ਨਾਲ ਵਾਅਦਾ ਕੀਤਾ ਸੀ ਐਮਐਲਏ ਚੌਧਰੀ ਮਦਨ ਲਾਲ ਬੱਗਾ ਸਾਹਿਬ ਨੇ, ਸਰਦਾਰ ਕੁਲਵੰਤ ਸਿੰਘ ਸਿੱਧੂ ਸਾਹਿਬ ਐਮਐਲਏ ਸਾਹਿਬ, ਮੈਡਮ ਛੀਨਾ ਜੀ, ਉਹਨਾਂ ਦਾ ਕੋਈ ਇੰਟਰਸਟ ਨਹੀਂ ਹੁਣ ਤੱਕ। ਹਾਂ, ਕੁਲਵੰਤ ਸਿੰਘ ਸਿੱਧੂ ਸਾਹਿਬ ਤੇ ਬੱਗਾ ਸਾਹਿਬ ਨੇ ਜ਼ਰੂਰ ਇਹ ਕਿਹਾ ਕਿ ਅਸੀਂ ਬਹੁਤ ਜਲਦੀ ਵਿਦਇਨ ਡੇ ਔਰ ਟੂ ਤੁਹਾਡੀ ਮੀਟਿੰਗ ਸੀਐਮ ਸਾਹਿਬ ਨਾਲ ਕਰਾਉਂਦੇ ਆ ਔਰ ਉਹ ਮੀਟਿੰਗ ਦਾ ਜੋ ਵੀ ਹੋਏਗਾ ਤੁਹਾਡੇ ਦਰਜਾ ਚਾਰ ਮੁਲਾਜ਼ਮਾਂ ਨੂੰ ਲੈ ਕੇ, ਚਾਹੇ ਮਾਲੀ, ਬੇਲਦਾਰ, ਓਵਰੇਜ ਵਾਲਿਆਂ ਨੂੰ ਪੱਕਾ ਕਰਨ ਦੇ ਨਾਲ ਨਾਲ ਜਿਹੜਾ ਕੂੜੇ ਦੀ ਡੋਰ ਟੂ ਡੋਰ ਲਿਫਟਿੰਗ ਨੂੰ ਲੈ ਕੇ ਉੱਤੇ ਵੀ ਡਿਸੀਜਨ ਜ਼ਰੂਰ। ਸੀਐਮ ਸਾਹਿਬ ਅੱਜ ਆਏ ਆ, ਲੇਕਿਨ ਮਾਨਯੋਗ ਬੱਗਾ ਸਾਹਿਬ ਨੇ ਸਵੇਰੇ ਕਾਲ ਕਰਤੀ ਸੀ ਕਿ kindly give me two days only, ਮੈਨੂੰ ਦੋ ਦਿਨ ਦੇ ਦਿਓ ਤਾਂ ਕਿ ਮੈਂ ਤੁਹਾਡੀ ਇੱਥੇ ਰਸ਼ 'ਚ ਤਾਂ ਮੀਟਿੰਗ ਨਹੀਂ ਪ੍ਰੋਪਰ ਵੇ ਨਾਲ ਕਰਾ ਪਾਊਂਗਾ, ਇੱਕ ਵਧੀਆ ਤਰੀਕੇ ਨਾਲ ਵਧੀਆ ਮਾਹੌਲ 'ਚ ਤੁਹਾਡੀ ਮੀਟਿੰਗ ਕਰਾ ਕੇ ਜਲਦ ਤੋਂ ਜਲਦ ਤੁਹਾਡਾ ਸਮੱਸਿਆ ਦਾ ਹੱਲ ਕਰਾਣੇ। ਲੇਕਿਨ ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਅੱਜ ਇਹ ਫੈਸਲਾ ਲਿਆ ਗਿਆ ਕਿ ਅਗਰ ਇੱਕੀ ਤਰੀਕ ਤੋਂ ਪਹਿਲਾਂ ਪਹਿਲਾਂ ਨਿਯੁਕਤੀ ਪੱਤਰ ਮੁਲਾਜ਼ਮਾਂ ਨੂੰ ਨਹੀਂ ਦਿੱਤੇ ਗਏ ਤਾਂ ਇੱਕੀ ਤਰੀਕ ਨੂੰ ਦਰਜਾ ਚਾਰ ਮੁਲਾਜ਼ਮ ਕੂੜੇ ਦੀ ਡੋਰ ਟੂ ਡੋਰ ਲਿਫਟਿੰਗ ਕਰਨ ਵਾਲੇ ਸਾਰਿਆਂ ਹੀ ਵੱਲੋਂ ਇਹ ਜ਼ੋਨ ਤੇ ਬਹੁਤ ਵਿਸ਼ਾਲ ਅਰਧ ਨਗਨ ਅਸੀਂ ਆਪਣੇ ਅੱਧੇ ਕੱਪੜੇ ਉਤਾਰ ਕੇ ਧਰਨਾ ਪ੍ਰਦਰਸ਼ਨ ਕਰਾਂਗੇ, ਤਾਂ ਜੋ ਸਰਕਾਰ ਦੇ ਵਿੱਚ ਬੈਠੇ ਸਾਡੇ ਹੀ ਕਈ ਭਰਾ, ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਤੁਸੀਂ ਦਲਿਤਾਂ ਦੀ ਆਵਾਜ਼ ਚੁੱਕਣੀ ਸੀ, ਇਹਨਾਂ ਦੀ ਆਵਾਜ਼ ਬੁਲੰਦ ਕਰਨੀ ਸੀਗੀ, ਲੇਕਿਨ ਅੱਜ ਵੀ ਇੱਥੇ ਅਸੀਂ ਖਾਲੀ ਦੇ ਖਾਲੀ ਬੈਠੇ ਹਾਂ। ਮੇਰੀ ਮਾਂ ਨੂੰ ਹੁਣ ਤੱਕ ਨੌਕਰੀ ਨਹੀਂ ਮਿਲੀ। ਮੇਰੀ ਮਾਂ ਇਸ ਕਰਕੇ ਕਹਿ ਰਿਹਾ, ਮੇਰੇ ਘਰ 'ਚ ਕੋਈ ਕਾਰਪੋਰੇਸ਼ਨ ਵਾਲਾ ਨਹੀਂ ਹੈ, ਵੀ ਉਹ ਮਾਂ ਵੀ ਮੇਰੀ ਮਾਂ ਹੀ ਹੈ ਜਿਹਨੂੰ ਨੌਕਰੀ ਨਹੀਂ ਸੀ ਮਿਲੀ, ਲక్ష్ਮੀ ਦੇਵੀ। ਇਸ ਕਰਕੇ ਇਹ ਇੱਕ ਤੁਹਾਨੂੰ ਚੇਤਾਵਨੀ ਹੈ, ਇੰਡੀਕੇਸ਼ਨ ਆ ਕਿ ਇੱਕੀ ਤਰੀਕ ਤੋਂ ਪਹਿਲਾਂ ਪਹਿਲਾਂ ਨਿਯੁਕਤੀ ਪੱਤਰ ਕਿਰਪਾ ਕਰਕੇ ਸਾਡੇ ਭਰਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਸਾਡੇ ਵੀਰਾਂ ਨੂੰ ਦੇ ਦਿਓ। ਅਦਰਵਾਈਜ਼ ਇੱਕੀ ਤਰੀਕ ਨੂੰ ਅਸੀਂ ਮਜਬੂਰ ਹੋਵਾਂਗੇ ਧਰਨਾ ਪ੍ਰਦਰਸ਼ਨ ਕਰਨ ਲਈ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਵਾਲਮੀਕੀ, ਜੈ ਸ਼੍ਰੀ ਰਾਮ, ਸਲਾਮ।